ਸੁਵਿਧਾ ਕੇਂਦਰ ਦੇ ਮੁਲਾਜ਼ਮ ਹੜਤਾਲ ਤੇ ਲੋਕਾਂ ਨੂੰ ਹੋ ਰਹੀ ਹੈ ਸਮੱਸਿਆ ਕੀ ਆ ਪਿਛਲੇ 2 ਮਹੀਨਿਆਂ ਤੋਂ ਨਹੀਂ ਮਿਲੀ ਤਨਖਾਹ ਮੈਨੇਜਮੈਂਟ ਕਮੇਟੀ ਦੇ ਮੈਂਬਰ ਨੇ ਕਿਹਾ ਜਲਦ ਮੀਟਿੰਗ ਕਰ ਮਾਮਲਾ ਹੱਲ ਕਰਨ ਦੀ ਕਰ ਰਹੇ ਨੇ ਕੋਸ਼ਿਸ਼ ਜੇਕਰ ਤੁਸੀਂ ਵੀ ਲੁਧਿਆਣਾ ਸੁਵਿਧਾ ਕੇਂਦਰ ਵਿੱਚ ਆਪਣਾ ਕੰਮ ਕਰਵਾਉਣ ਲਈ ਜਾ ਰਹੇ ਹੋ ਤਾਂ ਤੁਹਾਡੇ ਲਈ ਹੈ ਵੱਡੀ ਖਬਰ ਲੁਧਿਆਣਾ ਦੇ ਸਹੂਬਾਦਾ ਕੇਂਦਰ ਦੇ ਮੁਲਾਜ਼ਮ ਹੜਤਾਲ ਤੇ ਨੇ ਸਿਰਫ ਜ਼ਿਲ੍ਹਾ ਕਚੈਰੀ ਦਫ਼ਤਰ ਨੂੰ ਛੱਡ ਕੇ ਬਾਕੀ ਸਾਰੇ ਮੁਲਾਜ਼ਮ ਕੰਮ ਨਹੀਂ ਕਰ ਰਹੇ ਬੇਸ਼ੱਕ ਲੋਕ ਲੋਕਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਹੋ ਰਹੀ ਹੈ ਪਰ ਮੁਲਾਜ਼ਮ 2 ਮਹੀਨੇ ਦੀ ਤਨਖਾਹ ਨਾ ਮਿਲਣ ਕਾਰਨ ਤੇ ਤਨਖਾਹ ਵਿੱਚ ਵੱਡੇ ਕੱਟ ਲੱਗਣ ਕਾਰਨ ਹੜਤਾਲ ਤੇ ਨੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਇਹ ਮਾਮਲਾ ਹੱਲ ਨਹੀਂ ਹੋ ਜਾਂਦਾ ਹੜਤਾਲ ਜਾਰੀ ਰਹੇਗੀ ਸੁਵਿਧਾ ਕੇਂਦਰ ਦੇ ਮੁਲਾਜ਼ਮ ਅਫ्तार ਸਿੰਘ ਨੇ ਦੱਸਿਆ ਹੈ ਕਿ ਪਿਛਲੇ 2 ਮਹੀਨਿਆਂ ਤੋਂ ਉਹਨਾਂ ਦੀ ਤਨਖਾਹ ਨਹੀਂ ਆਈ ਹੈ ਅਤੇ ਜਿਨ੍ਹਾਂ ਮੁਲਾਜ਼ਮਾਂ ਦੀ ਤਨਖਾਹ ਆਈ ਹੈ ਉਹਨਾਂ ਨੂੰ ਵੱਡੇ ਕੱਟ ਲਗਾਏ ਗਏ ਨੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ 10500 ਰੁਪਏ ਤਨਖਾਹ ਆਈ ਹੈ ਇਸ ਦੇ ਵਿੱਚੋਂ 2500 ਤੋਂ 3000 ਤੱਕ ਦੇ ਕੱਟ ਲੱਗੇ ਨੇ ਅਤੇ ਕਰ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਿਲ ਹੋ ਰਿਹਾ ਹੈ ਉਹਨਾਂ ਨੇ ਕਿਹਾ ਕਿ ਤਨਖਾ ਵੀ 2 ਮਹੀਨੇ ਤੋਂ ਨਹੀਂ ਆ ਰਹੀ ਹੈ ਜਿਸ ਦੇ ਕਾਰਨ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਮੈਨੇਜਮੈਂਟ ਕਮੇਟੀ ਨਾਲ ਮੀਟਿੰਗ ਹੋਈ ਸੀ ਅਤੇ ਉਹਨਾਂ ਨੇ ਲਿਖਤੀ ਰੂਪ ਵਿੱਚ ਦਿੱਤਾ ਸੀ ਕਿ 10 ਤਰੀਕ ਤੋਂ ਪਹਿਲਾਂ ਤਨਖਾ ਆਵੇਗੀ ਪਰ 2 ਮਹੀਨੇ ਤੋਂ ਤਨਖਾ ਨਹੀਂ ਆ ਰਹੀ ਹੈ। ਮਜਬੂਰਨ ਤਰਨਾ ਪ੍ਰਦਰਸ਼ਨ ਉਹਨਾਂ ਨੂੰ ਕਰਨਾ ਪੈ ਰਿਹਾ ਹੈ। ਉਹਨਾਂ ਨੇ ਕਿਹਾ ਜਦੋਂ ਤੱਕ ਮੰਗਾਂ ਦਾ ਹੱਲ ਨਹੀਂ ਹੁੰਦਾ ਉਦੋਂ ਤੱਕ ਹੜਤਾਲ ਜਾਰੀ ਰਵੇਗੀ। ਸੇਵਾ ਕੇਂਦਰ ਦੇ ਮੁਲਾਜ਼ਮ ਵੱਲੋਂ ਕੀ ਕਿਹਾ ਜਾ ਰਿਹਾ ਹੈ ਇਹ ਤੁਸੀਂ ਆਪ ਸੁਣੋ ਮੇਰਾ ਗੁਰਪ੍ਰੀਤ ਸਿੰਘ ਆ ਜੀ ਕਿੱਥੇ ਤੁਹਾਡੀ ਜਿਹੜੀ ਆ ਡਿਊਟੀ ਕਿੱਥੇ ਮੇਰੇ ਵੀਰੇ ਅੱਜ ਤੋਂ ਮੈਂ ਫਰਵਰੀ 2 12 ਤਰੀਕ ਨੂੰ ਰਿਜ਼ਾਈਨ ਕੀਤਾ ਸੀਗਾ ਮੈਂ ਸੇਵਾ ਕੇਂਦਰ ਯੂਨੀਅਨ ਪਰਦਾ ਗੁਰਪ੍ਰੀਤ ਸਿੰਘ ਆ ਜੀ ਠੀਕ ਹੈ ਜੀ ਇਹਨਾਂ ਨੇ ਪਹਿਲਾਂ ਵੀ 2 ਜਨਵਰੀ ਦੇ ਵਿੱਚ ਅਸੀਂ ਧਰਨਾ ਪ੍ਰਦਰਸ਼ਨ ਕੀਤਾ ਸੀਗਾ ਉਦੋਂ ਵੀ ਸਾਡੀ ਸੈਲਰੀ ਸਾਰਿਆਂ ਦੀ ਕੱਟ ਕੇ ਆਈ ਸੀਗੀ ਆਪਰੇਟਰਾਂ ਦੀ ਠੀਕ ਹੈ ਜੀ ਦੋ ਦੋ ਮਹੀਨੇ ਜ਼ਰਰੀ ਸੀ ਇਸ ਵਾਰੀ ਫੇਰ ਆਪਰੇਟਰਾਂ ਨਾਲ ਇਹੀ ਗੱਲ ਹੋਈ ਆ ਤਾਂ ਆਪਰੇਟਰਾਂ ਨੇ ਮੇਰੇ ਨਾਲ ਸੰਪਰਕ ਕੀਤਾ ਵੀ ਸਾਰਾ ਐਂ ਕਰਕੇ ਕਿ ਸਾਡੀ ਸੈਲਰੀ ਵੇਰ ਕੱਟ ਕੇ ਆਈ ਆ ਤਿੰਨ ਦਿਨੇ ਯਾਰ 29 ਤਰੀਕ ਨੂੰ ਇਹਨਾਂ ਨੇ ਪਾਈ ਆ ਦੋ ਮਹੀਨਾ ਬਾਅਦ ਕਿ 10 ਤਰੀਕ ਨੂੰ ਸੈਲਰੀ ਆ ਜਾਣੀ ਚਾਹੀਦੀ ਆ ਆ ਸਾਡੇ ਕੋਲੇ ਆ ਪੁਰਾਣੀ ਲੈਟਰ ਆ ਜੋਨਲ ਹੈਡ ਹੁੰਦੇ ਸੀਗੇ ਗੁਰਪ੍ਰੀਤ ਸਿੰਘ ਬਕਾਇਦਾ ਲਿਖ ਕੇ ਦੇ ਗਏ ਸੀਗੇ ਵੀ ਤੁਹਾਡੀ ਦੋ ਮਹੀਨੇ ਬਾਅਦ 15 ਤਰੀਕ ਤੋਂ ਪਹਿਲਾਂ ਸੈਲਰੀ ਹੋਣੀ ਸ਼ੁਰੂ ਹੋ ਜੂਗੀ ਸਾਰੀਆਂ ਮੰਗਾਂ ਇਹਦੇ ਵਿੱਚ ਲਿਖੀਆਂ ਆ ਮੰਨ ਕੇ ਗਏ ਨੇ ਥੋੜੇ ਫੇਰ ਇਹਨਾਂ ਦਾ ਉਹੀ ਹਾਲ ਆ ਇੱਥੇ ਤੇ ਸਾਰੇ ਸੇਵਾ ਕੇਂਦਰ ਵਾਲਿਆਂ ਨੇ ਮਤਲਬ ਕਿ ਇੱਧਰ ਆ ਲਗੇ ਧਰਨਾ ਪ੍ਰਦਰਸ਼ਨ ਦੇ ਸਰ 30 35 ਸੇਵਾ ਕੇਂਦਰ ਬੰਦ ਨਹੀਂ ਇਸ ਟਾਈਮ ਤੇ ਉਹ ਤਾਂ ਕਹਿੰਦੇ ਵੀ ਖੜੇ ਹੀ ਜਾਂਦੇ ਨੇ ਨਹੀਂ ਜੀ ਇਹ ਟਾਈਮ ਬੰਦ ਨੂੰ ਛੱਡ ਕੇ ਸਾਰੇ ਬੰਦ ਆ ਸਰ ਸਾਰੇ ਬੰਦ ਹੱਜ ਕਿਤੇ ਵੀ ਕੰਮ ਨਹੀਂ ਹੋ ਰਿਹਾ ਜੇ ਆਪਰੇਟਰ ਬੈਠੇ ਨੇ ਦੂਰ ਨੇੜੇ ਆਪਰੇਟਰ ਜਿਹੜੇ ਖੋਲ ਕੇ ਬੈਠੇ ਨੇ ਉੱਥੇ ਕੰਮ ਨਹੀਂ ਹੋ ਰਿਹਾ ਸੇਵਾ ਕੇਂਦਰਾਂ 'ਚ ਗਰਵਤਾਰ ਸਿੰਘ ਰਾਏ ਜੀ ਅੱਛਾ ਕਿਹੜੀ ਯੂਨੀਅਨ ਆ ਤੇ ਕੀ ਕਾਰਨ ਜਿਹੜਾ ਤਣਾਵ ਹੈ ਇਹ ਸੇਵਾ ਕੇਂਦਰ ਯੂਨੀਅਨ ਹੁਦਿਆਣੇ ਦੇ ਸਾਰੇ ਸੇਵਾ ਕੇਂਦਰ ਦੇ ਸਟਾਫ ਨੇ ਹਾਂਜੀ ਠੀਕ ਹੈ ਜੀ 2 ਮਹੀਨੇ ਤੋਂ ਸਾਡੀਆਂ ਨਾ ਸੈਲਰੀਆਂ ਰੋਕੀਆਂ ਹੋਈਆਂ ਨੇ ਕੰਪਨੀ ਨੇ ਅੱਛਾ ਜੀ ਜਿਹੜੀਆਂ ਕਿ ਹਰ ਮਹੀਨੇ ਦੀ 15 ਤਰੀਕ ਨੂੰ ਦੇਣ ਦਾ ਵਾਅਦਾ ਕੀਤਾ ਗਿਆ ਸੀ ਕੰਪਨੀ ਵੱਲੋਂ ਠੀਕ ਹੈ ਜੀ 15 ਤਰੀਕ ਨੂੰ ਛੱਡੋ ਜੀ 2 ਮਹੀਨੇ ਤੋਂ ਉੱਪਰ ਸਾਨੂੰ ਕੰਮ ਕਰਦੇ ਨੂੰ ਹੋ ਗਏ ਨਾ ਕਿ ਦੀ ਤਨਖਾਹ ਆ ਰਹੀ ਹੈ ਜਿਹੜੀ ਤਨਖਾਹ ਆਈ ਵੀ ਆ 10500 ਸਾਡੀ ਸੈਲਰੀ ਆ ਜਿਹਦੇ ਵਿੱਚੋਂ ਕੀ 2800 ਕੱਟਿਆ ਗਿਆ ਤੇ 3200 ਕੱਟਿਆ ਪਰ ਅਗਲਾ ਮਹੀਨਾ ਆ ਉਹ ਅਗਲੇ ਮਹੀਨੇ ਦੀ ਸੈਲਰੀ ਦੇ ਸਾਨੂੰ ਕੁਝ ਨਹੀਂ ਪਤਾ ਕਦੋਂ ਆਣੀ ਆ ਜਦ ਕਿ ਅਸੀਂ ਫਰੀਜੇ ਬੈਠ ਕੇ ਕੰਮ ਕਰ ਰਹੇ ਆ ਪੱਲਿਓ ਪੈਸੇ ਖਰਚ ਕੇ ਆਪਣੇ ਅੱਛਾ ਜੀ ਹਾਂਜੀ ਇਹ ਸਾਡੀਆਂ ਸਾਡੀਆਂ ਮੰਗਾਂ ਨੇ ਜੀ ਕਿ ਸਾਡੀਆਂ ਸੈਲਰੀਆਂ ਪਿਛਲੀ ਵਾਰ ਅਸੀਂ ਸਟ੍ਰਾਈਕ ਕੀਤੀ ਸੀਗੀ ਕਿ ਸਾਡ ਨੂੰ ਸੈਲਰੀ ਟਾਈਮ ਤੇ ਦਿੱਤੀ ਜਾਵੇ ਸਾਡੇ ਨਾਲ ਵਾਅਦੇ ਕੀਤੇ ਕਿ ਕੀ ਅਸੀਂ ਤੁਹਾਡੀ ਸੈਲਰੀ ਟਾਈਮ ਤੇ ਦਵਾਂ ਉਹ ਜਿਹੜੇ ਵਾਦੇ ਨੇ ਉਹ ਪੂਰੇ ਨਹੀਂ ਕੀਤੇ ਗਏ ਸਾਡੇ ਔਰ ਫੇਰ ਸਾਨੂੰ ਫੇਰ ਉਹੀ ਆਪਣੇ ਦੇਰੀਆ ਕੰਪਨੀ ਕੀ ਅਸੀਂ ਤੁਹਾਨੂੰ ਮੇਲਾਂ ਪਾਵਾਂਗੇ ਜਾਂ ਤੁਹਾਨੂੰ ਅਸੀਂ ਸੈਲਰੀ ਦੇ ਦਾਂਗੇ ਬਟ ਸਾਨੂੰ ਕਿਸੇ ਨੂੰ ਸੈਲਰੀ ਪ੍ਰੋਪਰ ਨਹੀਂ ਮਿਲ ਰਹੀ ਸੇਮ ਆਪਣੇ ਉਹੀ ਪੁਰਾਣੇ ਰੂਪ ਤੇ ਆ ਗਈ ਹੈ ਕੰਪਨੀ ਹੁਣ ਸਾਰੇ ਜਿਹੜੇ ਸੇਵਾ ਕੇਂਦਰ ਦੇ ਸਾਰੇ ਮੁਲਾਜ਼ਮਾਨੇ ਕੰਮ ਬੰਦ ਕੀਤੇ ਨੇ ਹਾਂਜੀ ਹਾਂਜੀ ਟੋਟਲੀ ਬੰਦ ਕੀਤਾ ਜੀ ਕੰਮ ਟੋਟਲੀ ਲੋਕਾਂ ਨੂੰ ਅਸੁਵਿਧਾ ਹੋ ਰਹੀ ਹੋਈ ਹੈ ਹੋ ਰਹੀ ਹੈ ਜੀ ਹੁਣ ਅਸੀਂ ਕਿਹੜਾ ਚਾਹੁੰਨੇ ਜੀ ਸੁਭਦਾ ਹੋਵੇ ਪਰ ਕੰਪਨੀ ਸਾਡੀ ਸੁਭਦਾ ਵੀ ਨਹੀਂ ਦੇਖ ਰਹੀ ਜੀ ਹਾਂ ਅਸੀਂ ਨਹੀਂ ਚਾਹੁੰਦੇ ਕਿ ਇਦਾਂ ਦਾ ਸਟ੍ਰਾਈਕ ਹੋਵੇ ਬਟ ਇਹ ਹੈ ਕਿ ਅਸੀਂ ਚਾਹੁੰਦੇ ਆ ਕਿ ਟਾਈਮ ਟੂ ਟਾਈਮ ਸਾਨੂੰ ਸੈਲਰੀ ਮਿਲੇ ਸਾਡਾ ਜੋ ਅਸੀਂ ਮਿਹਨਤ ਕਰਦੇ ਸਾਨੂੰ ਮਿਲੇ ਅਸੀਂ ਕੰਮ ਨਹੀਂ ਛੱਡਾਂਗੇ ਕਿੰਨੇ ਸਮੇਂ ਤੱਕ ਜਿਹੜਾ ਇਹ ਇਹ ਜਦੋਂ ਤੱਕ ਸਾਡੀ ਨੰਮੰਗਾ ਨਹੀਂ ਪੂਰੀ ਜਾਂ ਸਾਡੀ ਸੈਲਰੀ ਨਹੀਂ ਟਾਈਮ ਨਾ ਪਾਉਂਦੇ ਉਹ ਤੱਕ ਅਸੀਂ ਜਾਰੀ ਰੱਖਾਂਗੇ ਉੱਥੇ ਹੀ ਜਦੋਂ ਸੀਨੀਅਰ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਕੁਝ ਹੀ ਮੁਲਾਜ਼ਮ ਹੜਤਾਲ ਤੇ ਨੇ ਬਾਕੀ ਸਭ ਵਿਦਾ ਕੇਂਦਰ ਵਿੱਚ ਕੰਮ ਹੋ ਰਿਹਾ ਉਹਨਾਂ ਨੇ ਕਿਹਾ ਹੈ ਕਿ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਨਾ ਨੂੰ ਮੇਲ ਰਾਹੀਂ ਲਿਖਤੀ ਦਿੱਤਾ ਜਾ ਰਿਹਾ ਹੈ ਕਿ ਜਲਦ ਹੀ ਇਸ ਸਮੱਸਿਆ ਹੱਲ ਹੋ ਜਾਵੇਗੀ ਅਤੇ ਸੀਨੀਅਰ ਅਧਿਕਾਰੀ ਵੇਖ ਕੁਝ ਸਮੇਂ ਵਿੱਚ ਪਹੁੰਚ ਕੇ ਮੀਟਿੰਗ ਕਰਨਗੇ ਤਾਂ ਜੋ ਮਾਮਲਾ ਜਲਦੀ ਹੀ ਹੱਲ ਹੋ ਸਕੇ ਸਹੂਲਤ ਕੇਂਦਰ ਮੈਨੇਜਰ ਦਾ ਕੀ ਕਹਿਣਾ ਹੈ ਇਹ ਤੁਸੀਂ ਆਪ ਸੁਣੋ ਸਰ ਮੇਰਾ ਨਾਮ ਮਨਦੀਪ ਮਾਰਜੀ ਡਿਸਟ੍ਰਿਕਟ ਮੈਨੇਜਰ ਲੁਜਾਨਾ ਸੇਵਾ ਕੇਂਦਰ ਸਰ ਕੁਝ ਲੋਕ ਜਿਹੜੇ ਨੇ ਹੜਤਾਲ ਤੇ ਨੇ ਤੁਹਾਡੇ ਕਿੰਨੇ ਕ ਮੁਲਾਜ਼ਮ ਹੜਤਾਲ ਤੇ ਵੀ ਨਾ ਕੀ ਮੰਗਾਂ ਨੂੰ ਲੈ ਕੇ ਕੀ ਗੱਲਬਾਤ ਹੋ ਰਹੀ ਹੈ ਸਰ ਇੱਕ ਉਸਕੋ ਸੈਲਰੀ ਇਹਨਾਂ ਦੀ ਆਣ ਦੇ ਬਾਅਦ ਕੁਝ ਪਰਸੈਂਟ ਹੋਲਡ ਹੋ ਗਈ ਸੀ ਕਿਸੇ ਇਸ਼ੂ ਦੇ ਕਾਰਨ ਫੰਡ ਵੀ ਰਿਲੀਜ਼ ਦੇ ਅਸੀਂ ਅੱਗੇ ਹੈੱਡ ਆਫਿਸ ਵਗੈਰਾ ਗੱਲ ਕਰੀਏ ਉਹ ਕੰਪਨੀ ਵੱਲੋਂ ਬੋਲਿਆ ਗਿਆ ਵੀ ਕੁਝ ਦਿਨਾਂ ਦੇ ਵਿੱਚ ਰਿਲੀਜ਼ ਹੋ ਜਾਏਗੀ ਬਾਕੀ ਹਰੇਕ ਆਪਰੇਟਰ ਨੂੰ ਇਹਨਾਂ ਦੀ ਮੇਲ ਆਈਡੀ ਪਰਸਨਲ ਹੈੱਡ ਆਫਿਸ ਤੋਂ ਮੇਲ ਵੀ ਆ ਗਈ ਹੈ ਰਿਟਰਨ ਦੇ ਵਿੱਚ ਵੀ ਤੁਹਾਡਾ ਜੋ ਵੀ ਹੈ ਕਲੀਅਰ ਹੋ ਜਾਏਗਾ ਬਾਕੀ ਇਹਨਾਂ ਦੇ ਨਾਲ ਉਹਨੂੰ ਅਸੀਂ ਗੱਲ ਕਰੀਏ ਵੀ ਤੁਸੀਂ ਬੈਠੋ ਅਸੀਂ ਹੈੱਡ ਆਫਿਸ ਦੇ ਨਾਲ ਇਹਨਾਂ ਦੀ ਮੀਟਿੰਗ ਕਰਵਾ ਰਹੇ ਹਾਂ ਤੇ ਵਾਕਈ ਹੈੱਡ ਆਫਿਸ ਤੋਂ ਵੀ ਸਰ ਆ ਰਹੇ ਨੇ ਅੱਧੇ ਘੰਟੇ-ਘੰਟੇ ਦੇ ਵਿੱਚ ਇਹਨਾਂ ਦਾ ਜ਼ਰੂਰ ਵੀ ਹੈਗਾ ਉਹ ਕਲੀਅਰ ਹੋ ਕੇ ਕੰਮਦਾਰਾ ਸਟਾਰਟ ਹੋ ਜਾਏਗਾ ਜੀ ਬਾਕੀ ਲਗਭਗ ਸਰ ਸਾਰੇ ਸੈਂਟਰ ਚੱਲ ਰਹੇ ਨੇ ਕੁਝ ਕੀ ਪੰਜ ਚਾਰ ਸੈਂਟਰ ਨੇ ਜਿਨ੍ਹਾਂ ਦਾ ਸੇਵਾ ਕੇਂਦਰ ਨੇ ਜਿਨ੍ਹਾਂ ਦੀ ਆਪਾਂ ਨੂੰ ਇਸ਼ੂ ਆਇਆ ਹੈ ਉਹ ਉਹਨਾਂ ਦਾ ਜਲਦ ਤੋਂ ਜਲਦ ਇਹ ਸਮੱਸਿਆ ਦਾ ਇਹਨਾਂ ਦਾ ਹੱਲ ਕਰਕੇ ਜੋ ਵੀ ਹੋਇਆ ਇਹਨਾਂ ਨੂੰ ਦੁਆਰਾ ਕਾਊਂਟਰ ਤੱਕ ਆ ਕੇ ਆਣਗੇ ਲੋਕਾਂ ਨੂੰ ਆ ਸਮੱਸਿਆ ਆ ਰਹੀ ਹੋਣੀ ਸਰ ਬਿਲਕੁਲ ਤੋਂ ਅਸੀਂ ਪਬਲਿਕ ਨੂੰ ਸਮੱਸਿਆ ਆ ਰਹੀ ਹੈ ਅਸੀਂ ਉਹ ਦੇਖ ਰਹੇ ਆ ਪਰ ਉਹਨਾਂ ਨੂੰ ਅਸੀਂ ਇਹ ਜਲਦੀ ਕਹਿੰਦੇ ਵੀ ਘੰਟੇ ਦੇ 1 ਘੰਟੇ ਦੇ ਅੰਦਰ ਜਿਦਾਂ ਹੀ ਹੈਡ ਆਫਿਸ ਨਾਲ ਕਲੀਅਰ ਹੁੰਦਾ ਤਾਂ ਅਸੀਂ ਇਹਨੂੰ ਕਾਊਂਟਰ ਤੇ ਦੁਬਾਰਾ ਕੰਮ ਸਟਾਰਟ ਕਰਵਾ ਦਵਾਂਗੇ ਜੀ